ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ ਮੁਕੰਮਲ ਤਹਿਸ ਤੈਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਜਪੀ ਦੀ ਸਰਕਾਰ ਆਈ ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗਸ ਨਸ਼ਿਆਂ ਦਾ ਨੀ ਪੱਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ 'ਚ ਤੁਸੀਂ ਦੇਖਿਓ 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹ ਮੱਥੇ ਨੂੰ ਸੌ ਲਾ ਕੇ ਸੌ ਖਾਦੀ ਕੀ ਕਿਹਾ ਸੀਗਾ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ ਪਰ ਲੇਕਿਨ 5 ਸਾਲ ਉਹਨਾਂ ਦੀ ਸਰਕਾਰ ਨੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ ਦਸਤੇ ਤਸਕਰਾਂ ਦਾ ਸਾਥ ਦਿੱਤਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਆਈ ਅਸੀਂ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਕਬਰੀਆਂ ਹੋਈਆਂ ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ ਚ ਰੱਖੇ ਗਏ ਔਰ ਕਨਵੈਕਸ਼ਨ ਰੇਟ ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਰ ਭਾਜਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ 52% ਸੀਗੀ ਅੱਜ ਉਹ ਵੱਧ ਕੇ 86% ਹੋਈ ਹੈ ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲੈ ਜਾਂਦੇ ਸੀਗੇ ਬਟ ਲੇਕਰ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ ਔਰ ਸਾਡੀ ਸਰਕਾਰ ਦੇ ਸਮੇਂ ਕਨਵੈਕਸ਼ਨ ਰੇਟ ਜਿਹਨੂੰ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ ਉਹ 86% ਤੱਕ ਪਹੁੰਚੀ ਆ ਇਥੋਂ پتہ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹੁੰਦੀ ਆ ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ ਆਖਰੀ ਜਿਹੜੀ ਮਹਿਮ ਸ਼ੁਰੂ ਕੀਤੀ ਆ ਕਿਉਂਕਿ ਇਸ ਮਹਿਮ ਦੇ ਅਧੀ ਅਸੀਂ ਹਰ ਪਿੰਡ ਤੱਕ ਜਾਵਾਂਗੇ ਅਸੀਂ ਹਰ ਸ਼ਹਿਰ ਤੱਕ ਜਾਵਾਂਗੇ ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ ਚਾਹੇ ਜਿਹੜਾ ਨਸ਼ਾ ਕਰਦਾਗਾ ਜਾਂ ਜਿਹੜਾ ਨਸ਼ਾ ਵੇਚਦਾਗਾ ਜਿਹੜਾ ਨਸ਼ਾ ਵੇਚਦਾਗਾ ਉਹਨੂੰ ਫੜ ਕੇ ਜੇਲਾ ਚ ਰੱਖਾਂਗੇ ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ ਔਰ ਜਿਹੜਾ ਨਸ਼ਾ ਕਰਦਾਗਾ ਉਹਨਾਂ ਅਸੀਂ ਹਮਦਰਦੀ ਪਰਿਆ ਵਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ ਉਹਦਾ ਅਸੀਂ ਇਲਾਜ ਵੀ ਕਰਾਵਾਂਗੇ ਕਿਉਂਕਿ ਪ੍ਰਾਣੀਆਂ ਸਰਕਾਰਾਂ ਨੇ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ ਜੂਤ ਦੇ ਅੰਦਰ ਨੈਗਟਿਵ ਮਾਹੌਲ ਪੈਦਾ ਕਰਤਾ ਕਿ ਪੰਜਾਬ ਚ ਨੌਕਰੀਆਂ ਨਹੀਂ ਮਿਲੀਆਂ ਤੁਸੀਂ ਦੇਖੋ ਜੇ ਮੈਂ 2 2017 ਤੋਂ ਲੈ ਕੇ 22 ਤੱਕ ਗੱਲ ਕਰਾਂ ਸਾਰੀਆਂ 7-8k ਨੌਕਰੀਆਂ ਜਿਹੜੀਆਂ ਪੰਜਾਬ ਚ ਮਿਲੀਆਂ ਜੇਕਰ ਪਿਛਲੇ ਉਸ ਤੋਂ ਪਿਛਲੇ 10 ਸਾਲ ਦੇ ਟਿਨਿਓਰ ਦੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਇਸ ਸਮੇਂ ਦੀ 2007 ਤੋਂ ਲੈ ਕੇ 17 ਦੀ ਤਾਂ ਉਸ ਸਮੇ ਸਾਰੀਆਂ ਵੀ 22000 ਨੌਕਰੀਆਂ ਜਿਹੜੀਆਂ ਪੰਜਾਬ ਚ ਮਿਲੀਆਂ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ ਤਿੰਨਾਂ ਸਾਲਾਂ ਚ 50000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ youth ਦੇ ਅੰਦਰ ਪੰਜਾਬ ਦੇ ਨੌਜਵਾਨ ਦੇ ਅੰਦਰ ਇਕਾਤਮ ਵਿਸ਼ਵਾਸ ਪੈਦਾ ਕੀਤਾਗਾ ਇੱਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾਗਾ ਕਿ ਪੰਜਾਬ ਜਿਹੜਾਗਾ ਉਹ ਵੀ ਜਿੱਥੇ ਸੂਰਬੀਰਨ ਧਰਤੀ ਆ ਉੱਥੇ ਵੀ ਮੈਂ ਸਮਝਦਾ ਰੋਜ਼ਗਾਰ ਮਿਲ ਸਕਦਾਗਾ ਜੇ ਅੱਜ ਪੰਜਾਬ ਦੇ ਅੰਦਰ 88000 ਕਰੋੜ ਦਾ ਨਿਵੇਸ਼ ਹੋਇਆਗਾ 88000 ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇਗੇ ਤਾਂ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ ਤਰੱਕੀ ਹੋ ਰਹੀ ਆ ਉਹਨਾਂ 88000 ਕਰੋੜ ਦੇ ਨਾਲ ਲਗਭਗ 5000 5 ਸੌਰੀ 5 ਲੱਖ ਲਗਭਗ 5 ਲੱਖ ਨੌਜਵਾਨ ਨੂੰ ਸਿੱਧੇ ਰੂਪ ਚ ਰੋਜ਼ਗਾਰ ਮਿਲਿਆਗਾ ਯਾਨੀ ਕਿ ਇੰਡਾਇਰੈਕਟਲੀ ਵੀ ਕੋਈ 25000 ਤੇ ਲੱਗਿਆ ਕੋਈ 30000 ਤੇ ਲੱਗਿਆ ਕੋਈ 50000 ਤੇ ਲੱਗਿਆ ਕੋਈ ਲੱਖ ਰੁਪਏ ਤੇ ਲੱਗ ਗਿਆ ਪਰ ਲੇਕਿਨ ਪੁਰਾਣੀ ਸਰਕਾਰ ਨੇ ਕਦੇ ਕੋਵਿਡ ਦਾ ਬਹਾਨਾ ਲਾਇਆ ਕਦੇ ਕੋਈ ਹੋਰ ਬਹਾਨਾ ਲਾਇਆ ਪਰ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਪਰ ਲੇਕਿਨ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਟਾਰਟ ਕੀਤਾਗਾ ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈ ਆ ਕਿ ਕਿੰਨੇ ਕੇਸ ਰਜਿਸਟਰ ਹੋ ਰਹੇ ਨੇ ਕਿ ਜਿਹੜੇ ਹੌਟਸਪੌਟ ਨੇਗੇ ਉਹ ਆਇਡੈਂਟੀਫਾਈ ਕੀਤਾ ਜਾ ਰਹੇ ਨੇਗੇ ਹਸਪੀਟਲਾਂ ਦੇ ਅੰਦਰ ਕੀ ਪ੍ਰਬੰਧ ਹੈ ਉਹ ਸਾਰਾ ਜਾਇਜ਼ਾ ਲਿਆ ਗਿਆ ਜਿੱਥੇ ਜਿੱਥੇ ਘਾਟ ਆ ਜਿਹ ਆਉਣ ਵਾਲੇ ਸਮੇਂ ਚ ਸਾਰੀ ਕਾਰਡ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜਾਊਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮੁਤਾਬਕ ਸਲਾਖਾਂ ਦੇ ਪਿੱਛੇ ਜਾਣਾ ਪਵੇ ਐਕਸ਼ਨ ਲੇਟ ਕਿਉਂ ਮੰਤ ਸਰ ਕੋਈ ਐਕਸ਼ਨ ਲੇਟ ਨਹੀਂ ਹੈਗਾ ਪਿਛਲੇ ਤਿੰਨ ਸਾਲਾਂ ਚ ਮੈਂ ਪਹਿਲਾਂ ਦੁਹਰਾ ਰਿਹਾ ਦੁਬਾਰੇ ਕਿ ਤਿੰਨ ਸਾਲਾਂ ਚ ਜਿੰਨੀ ਰਿਕਵਰੀਆਂ ਪਿਛਲੇ 15 ਸਾਲਾਂ ਚ ਹੋ ਜਾਂਦੀਆਂ ਸੀ ਆ ਉਦੋਂ ਬਾਅਦ ਰਿਕਵਰੀਆਂ ਜਿਹੜੀਆਂ ਉਹ ਤਿੰਨ ਸਾਲਾਂ ਚ ਹੋ ਜਾਂਦੀਆਂ ਨੇ ਤਾਂ ਆਖਰੀ ਜਿਹੜਾ ਹੱਲਾ ਇੱਕ ਮਿੰਟ ਪਲੀਜ਼ ਪਲੀਜ਼ lets me complete ਆਖਰੀ ਤਿੰਨ ਸਾਲਾਂ ਦਾ ਜੋ ਤਿੰਨ ਜਿਹੜਾ ਹੋਇਆ ਕੰਮ ਉਹ ਪਿਛਲੇ 15 ਸਾਲਾਂ ਚ ਜਰੀ ਹੋਇਆ ਸੀ ਹੁਣ 2 ਸਾਲਾਂ ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ ਜਿਹੜਾ ਬਚਿਆ ਖੋਜੇ ਸਿਸਟਮ ਆ ਉਹਨੂੰ ਤੈਸ ਨੈਸ ਕਰਾਂਗੇ